ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਜਨਮ ਦਿਵਸ ਨੂੰ ਮੱਦੇਨਜ਼ਰ ਭਿੱਖੀਵਿੰਡ ਨਗਰ ਪੰਚਾਇਤ ਅਤੇ ਪੁਲਿਸ ਵੱਲੋਂ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ੇ ਹਟਾਏ ਗਏ। ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਭਿੱਖੀਵਿੰਡ ਨਗਰ ਪੰਚਾਇਤ ਅਤੇ ਪੁਲਿਸ ਵੱਲੋਂ ਇਹ ਕਦਮ ਚੁੱਕਿਆ ਗਿਆ ਹੈ, ਜੋ ਸੰਗਤਾਂ ਨੂੰ ਸੁਵਿਧਾ ਪ੍ਰਦਾਨ ਕਰਨ ਦੇ ਉਦੇਸ਼ ਨਾਲ ਚੁੱਕਿਆ ਗਿਆ ਹੈ। ਦੁਕਾਨਦਾਰਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ੇ ਹਟਾਉਣ ਨਾਲ ਸੰਗਤਾਂ ਨੂੰ ਆਵਾਜਾਈ ਵਿੱਚ ਸਹੂਲਤ ਮਿਲੇਗੀ ਅਤੇ ਸਮੁੱਚੇ ਇਲਾਕੇ ਵਿੱਚ ਸਫਾਈ ਅਤੇ ਕਾਨੂੰਨ ਵਿਵਸਥਾ ਬਣਾਈ ਰੱਖਣ ਵਿੱਚ ਮਦਦ ਮਿਲੇਗੀ। ਇਹ ਇੱਕ ਮਹੱਤਵਪੂਰਨ ਪਹਿਲ ਹੈ ਜੋ ਕਿ ਇਲਾਕੇ ਦੇ ਵਿਕਾਸ ਅਤੇ ਸੰਗਤਾਂ ਦੀ ਭਲਾਈ ਲਈ ਕੀਤੀ ਗਈ ਹੈ, ਕਿਉਂਕਿ ਇਹ ਬੜਾ ਵੱਡਾ ਕਦਮ ਪੰਜਾਬ ਪੁਲਿਸ ਵੱਲੋਂ ਚੁੱਕਿਆ ਗਿਆ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਪਹੂਵਿੰਡ ਸਾਹਿਬ ਵਿਖੇ ਆ ਰਹੇ 25, 26 ਅਤੇ 27 ਜਨਵਰੀ ਨੂੰ ਮੇਲੇ ਦੇ ਸਬੰਧ ਦੇ ਵਿੱਚ ਸੜਕਾਂ ਦੀ ਸਫਾਈ ਬੜੀ ਜ਼ਰੂਰੀ ਸੀ ਅਤੇ ਇੱਥੇ ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ।
ਹਾਂਜੀ ਸਰ, ਅੱਜ ਦੇ ਜਿਹੜੇ ਨਜਾਇਜ਼ ਕਬਜ਼ੇ ਹਟਾਏ ਜਾ ਰਹੇ ਭਿੱਖੀਵਿੰਡ ਵਿੱਚ, ਤੇ ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਇਹਦੇ ਹੀ ਆਮ ਵੇਖਣ ਚ ਆਇਆ ਕਿ ਜਿਹੜਾ ਭਿੱਖੀਵਿੰਡ ਚੌਂਕ ਹੈ ਨਾ, ਇਹ ਚੁਰਸਤਾ ਟਾਈਪ ਹੈ। ਇੱਕ ਬੰਨੇ ਪੱਟੀ, ਇੱਕ ਬੰਨੇ ਖੇਮਕਰਨ, ਖਾਲੜਾ ਤੇ ਅੰਮ੍ਰਿਤਸਰ ਸਾਈਡ। ਲੋਕਾਂ ਨੇ ਆਪ ਦੀ ਜਿਹੜੀ ਉਹਨਾਂ ਦੀ ਲਿਮਟ ਹੈਗੀ ਹੈ, ਲਿਮਟ ਤੋਂ ਘੱਟੋ ਘੱਟ 5-5, 10-10 ਫੁੱਟ ਅੱਗੇ ਜਗ੍ਹਾ ਮੱਲੀ ਹੈ। ਅੱਗੇ ਆ ਗਿਆ ਬਾਬਾ ਜੀ ਦਾ ਮੇਲਾ, ਮੇਲੇ ਕਰਕੇ ਸਾਨੂੰ ਬਹੁਤ ਜ਼ਿਆਦਾ ਦਿੱਕਤ ਆਉਣੀ ਹੈ। ਕਾਰਪੋਰੇਸ਼ਨ, ਤੁਹਾਡੇ ਨਗਰ ਨਿਗਮ ਵਾਲੇ ਜਿਹੜੇ ਉਹ ਸਾਡੇ ਨਾਲ ਨੇ, ਤੇ ਜਿਹੜੇ ਨਜਾਇਜ਼ ਜਿੰਨੇ ਵੀ ਕਬਜ਼ੇ ਕੀਤੇ ਆ ਉਹ ਸਾਰੇ ਹਟਾ ਦੇਣੇ ਆ।
ਹੋਰ ਦੁਕਾਨਦਾਰਾਂ ਨੂੰ ਕੀ ਅਪੀਲ ਕਰਦੇ ਜੇ?
ਇਹੋ ਅਪੀਲ ਕਰਦੇ ਕਿ ਸਾਡੇ ਨਾਲ ਕੋਆਪਰੇਟ ਕਰਨ, ਜਿੰਨੀ ਉਹਨਾਂ ਦੀ ਲਿਮਟ ਉੱਥੋਂ ਤੱਕ ਰਹਿਣ।
ਠੀਕ।